ਮੈਨੂੰ ਗੱਲ ਉਹਨੂੰ ਮੈਂ ਮੈਂ ਤੇਰੇ ਤੋਂ ਜਵਾਬ ਨਹੀਂ ਲੈਣਾ, ਮੈਂ ਜਵਾਬ ਉਹਨਾਂ ਤੋਂ ਲੈਣਾ, ਉਹ ਅਫਸਰ ਮੌਕੇ ਦੇ ਆ।
ਇੱਕ ਮਿੰਟ ਠਹਿਰ ਜਾ ਅੰਦਰ, ਇੱਕ ਮਿੰਟ ਤੂੰ ਲੈ, ਇੱਕ ਮਿੰਟ ਠਹਿਰ ਜਾ ਰਜਤ, ਮੈਂ ਅੰਦਰ, ਠੀਕ ਹੈ ਨਾ?
ਯਾਰ ਮੈਂ ਉਹਨੂੰ ਕਾਨੂੰਨ ਪੁੱਛਦਾ ਉਹਨਾਂ ਨੂੰ, ਮੈਂ ਮੈਂ ਕੁਛ ਨਹੀਂ ਪੁੱਛਦਾ, ਮੈਂ ਉਹਨਾਂ ਨੂੰ ਕਾਨੂੰਨ ਪੁੱਛਦਾ। ਮੈਂ ਕੈਂਡੀਡੇਟ ਤੌਰ ਤੇ ਅੰਦਰ ਜਾ ਸਕਦਾ, ਮੈਂ ਉਹਨਾਂ ਨੇ ਜਿਹੜਾ ਕੈਂਡੀਡੇਟ ਕਰੋ ਜੀ ਇੱਥੇ, ਬਾਕੀ ਪਰੇ ਕਰੋ ਸਾਰੇ।
ਸਾਰੇ ਹੀ ਪਰੇ ਕਰ ਦਿਓ, ਸਾਰੇ ਹੀ ਬਾਹਰ ਕਰ ਦਿਓ, ਸਾਰੇ ਸਾਈਡ ਤੇ ਕਰ ਦਿਓ।
ਉਹਦੇ ਤੌਰ ਤੇ ਅੰਦਰ ਜਾ ਸਕਦੇ ਬਾਰ-ਬਾਰ, ਮੈਨੂੰ ਨਾ ਕਲੀਅਰ ਕਰ।
ਨਹੀਂ, ਗੱਲ ਇਹ ਅੰਦਰ ਜਾ ਸਕਦੇ ਅੰਦਰ?
ਕੈਂਡੀਡੇਟ ਜਾ ਸਕਦਾ, ਕੈਂਡੀਡੇਟ ਜਾ ਸਕਦਾ ਹਨਾ, ਐਮਐਲਏ ਤੌਰ ਤੇ ਅੰਦਰ ਨਹੀਂ ਜਾ ਸਕਦਾ।
ਠੀਕ ਹੈ, ਕੋਈ ਗੱਲ ਨਹੀਂ। ਅੰਦਰ ਕਿਸੇ ਨੂੰ ਕੌਂਸਲ ਨਹੀਂ ਕਰ ਸਕਦਾ ਕਿਸੇ ਵੋਟਰ ਨੂੰ।
ਨਹੀਂ, ਕਸੇ ਨਹੀਂ, ਅਸੀਂ ਜੇ ਕਰਾਂਗੇ ਤਾਂ ਗੱਲ ਕਰੀਏ।
ਮੇਰਾ ਉਹ ਮੇਰਾ ਅਸੀਂ ਇਕੱਠੇ ਖੜੇ ਆ ਅੰਦਰ ਕੌਂਸਲ।
ਨਹੀਂ, ਇਕੱਠੇ ਖੜੇ ਹੋਣ ਦੀ ਗੱਲ ਨਹੀਂ, ਤੁਸੀਂ ਕੈਂਡੀਡੇਟ ਆ, ਤੁਸੀਂ ਜਾਓ ਨਾ ਅੰਦਰ, ਤੁਸੀਂ ਜਾਓ ਅੰਦਰ, ਤੁਹਾਨੂੰ ਨਹੀਂ ਰੋਕਦੇ।
ਮੈਂ ਕਿਹਾ
ਸਾਰੇ ਦੂਰ ਕਰੋ ਜੀ, ਸਾਰੇ ਜਣੇ ਤੁਸੀਂ ਸਾਰੇ ਕਰੋ ਜੀ ਦੂਰ।
ਐਮਐਲਏ ਹੋਣ ਦੇ
ਬਾਕੀ ਭੇਜੋ ਸਾਰੇ।
ਹਾਂ, ਉਹਦੇ ਹਿਸਾਬ ਨਾਲ ਚਲੋ।
ਤੁਸੀਂ ਸਾਰੇ ਜਣੇ ਦੂਰ ਕਰੋ।
ਚਲੋ ਆ ਜਾ, ਆ ਜਾ।
ਕੈਂਡੀਡੇਟ ਕੈਂਡੀਡੇਟ ਅੰਦਰ ਜਾਣਗਾ।
ਕੋਈ ਨਹੀਂ ਜਾਏਗਾ, ਕੈਂਡੀਡੇਟ ਜਾਏਗਾ। ਸਾਡਾ ਕੈਂਡੀਡੇਟ ਅੰਦਰ ਗਿਆ ਕੋਈ?
ਨਹੀਂ, ਕੈਂਡੀਡੇਟ ਜਾਵੇ ਨਾ ਅੰਦਰ ਜੀ, ਕੈਂਡੀਡੇਟ ਲੈ ਕੇ ਜਾਣ ਅੰਦਰ, ਸਾਨੂੰ ਕੋਈ ਇਤਰਾਜ਼ ਨਹੀਂ ਯਾਰ।
ਮੈਂ ਗਿਆ ਅੰਦਰ, ਐਮਐਲਏ ਨੇ ਵੋਟ ਪਾਣੀ ਨਹੀਂ ਆਪਣੀ,
ਕੈਂਡੀਡੇਟ ਤੇ ਸਾਨੂੰ ਇਤਰਾਜ਼ ਨਹੀਂ, ਤੇਰੇ ਤੇ ਇਤਰਾਜ਼ ਹੈ ਯਾਰ, ਕੈਂਡੀਡੇਟ ਤੇ ਇਤਰਾਜ਼ ਨਹੀਂ ਮੈਨੂੰ।
ਚਲੋ ਹੋ ਜਾ ਪਿੱਛੇ ਹੋ ਜਾਓ।
ਪਾਓ ਨਾ, ਪਾ ਨਾ ਵੋਟ, ਪਾਓ ਵੋਟ, ਇੱਕ ਵਾਰੀ ਜਾ ਕੇ ਵੋਟ ਪਾ ਲਓ, ਇੱਕ ਵਾਰੀ ਜਾ ਕੇ ਬਾਹਰ ਵੋਟ ਤਾਂ ਪਾ ਆਜੋ ਆਜੋ।
ਉਹ ਛੱਡੋ ਯਾਰ, ਆ ਜਾ ਬਾਹਰ, ਆ ਜਾ ਬਾਹਰ। ਬਾਹਰ ਕਿਉਂ ਤਾਂ ਯਾਰ ਯਾਰ ਐਵੇਂ ਮਰ ਜਾਣਾ।
ਚਲੋ ਐਵੇਂ ਆਪ।
ਹਾਲੇ ਤੱਕ ਸਾਡੇ ਵਾਲੇ ਕੈਂਡੀਡੇਟ ਤਾਂ ਅੰਦਰ ਵੀ ਨਹੀਂ ਗਏ, ਲੇਕਿਨ ਕੈਂਡੀਡੇਟ ਜਾ ਕੇ ਕਿਸੇ ਦੇ ਕੰਨ ਦੇ ਵਿੱਚ ਜਾ ਕੇ ਗੁਫ਼ਤਗੂ ਨਹੀਂ ਕਰ ਸਕਦਾ ਕਿਸੇ ਵੋਟਰ ਦੇ ਜਾ ਕੇ।
ਲੇਕਿਨ ਜਿਹੜਾ ਅ, ਆਰੋਪ ਲਗਾਇਆ ਜਾ ਰਿਹਾ ਕਿ ਬ੍ਰਹਮ ਸ਼ੰਕਰ ਜਿੰਪਾ ਜਿਹੜਾ ਆ ਬਿਲਕੁਲ ਬੂਥ ਦੇ ਬਾਹਰ ਖੜੋਤੇ ਪਿਆ, ਉਹਦੇ ਕਰਕੇ ਸਾਰੀ ਤਣਾਅ ਹੋ ਰਿਹਾ।
ਨਹੀਂ, ਉਹ ਤਾਂ ਬ੍ਰਹਮ ਸ਼ੰਕਰ ਜਿੰਪਾ ਦੇ ਬਾਹਰ ਤੇ ਬੂਥ ਦੇ ਬਾਹਰ ਖੜਾ। ਉਹ ਉਹ ਕੋਈ, ਮੇਰੀ ਗੱਲ ਸਮਝੋ, ਕਿੱਥੇ ਖੜਾ ਮੈਂ? ਬਾਕੀ ਵੀ ਖੜੇ ਆ। ਅਸੀਂ ਕਿਤੇ ਖੜੇ ਹੁੰਦੇ ਇਤਰਾਜ਼ ਨਹੀਂ ਕੀਤਾ, ਇਹ ਵੀ ਖੜੇ ਹੋਣ ਸਾਨੂੰ। ਅਸੀਂ ਇਹਨਾਂ ਨੂੰ ਇਹ ਕਿਹਾ ਵੀ ਕੈਂਡੀਡੇਟ ਜਿਹੜਾ ਹੈ ਜਾ ਕੇ ਹੁਣ ਤੁਸੀਂ ਹਰੇਕ ਨੂੰ ਜਾ ਕੇ ਅੰਦਰ ਜਾ ਕੇ, ਉਹ ਵੀ ਜਿੱਥੇ ਵੋਟ ਪੋਲ ਹੋਣੀ ਉੱਥੇ ਜਾ ਕੇ ਨਹੀਂ ਕੁਝ ਕਹਿੰਦੇ।
ਸ਼ੁਰੂਆਤ ਤੋਂ ਸਾਰੇ ਹੀ ਖੜੇ ਆ ਆਪੋਜ਼ਿਟ।
ਕੀ ਕਹਿਣਾ ਚਾਹੁੰਦੇ?
ਦੇਖੋ, ਕੈਂਡੀਡੇਟ ਅੰਦਰ ਜਾ ਸਕਦੇ ਆ, ਕੋਈ ਇਤਰਾਜ਼ ਨਹੀਂ ਹੈ। ਹਾਲੇ ਤੱਕ ਸਾਡੇ ਵਾਲੇ ਕੈਂਡੀਡੇਟ ਤਾਂ ਅੰਦਰ ਵੀ ਨਹੀਂ ਗਏ, ਲੇਕਿਨ ਕੈਂਡੀਡੇਟ ਜਾ ਕੇ ਕਿਸੇ ਦੇ ਕੰਨ ਦੇ ਵਿੱਚ ਜਾ ਕੇ ਗੁਫ਼ਤਗੂ ਨਹੀਂ ਕਰ ਸਕਦਾ ਕਿਸੇ ਵੋਟਰ ਦੇ ਜਾ ਕੇ।
ਲੇਕਿਨ ਜਿਹੜਾ ਅ, ਆਰੋਪ ਲਗਾਇਆ ਜਾ ਰਿਹਾ ਕਿ ਬ੍ਰਹਮ ਸ਼ੰਕਰ ਜਿੰਪਾ ਜਿਹੜਾ ਆ ਬਿਲਕੁਲ ਬੂਥ ਦੇ ਬਾਹਰ ਖੜੋਤੇ ਪਿਆ, ਉਹਦੇ ਕਰਕੇ ਸਾਰੀ ਤਣਾਅ ਹੋ ਰਿਹਾ।
ਨਹੀਂ, ਉਹ ਤਾਂ ਬ੍ਰਹਮ ਸ਼ੰਕਰ ਜਿੰਪਾ ਦੇ ਬਾਹਰ ਤੇ ਬੂਥ ਦੇ ਬਾਹਰ ਖੜਾ। ਉਹ ਉਹ ਕੋਈ, ਮੇਰੀ ਗੱਲ ਸਮਝੋ, ਕਿੱਥੇ ਖੜਾ ਮੈਂ? ਬਾਕੀ ਵੀ ਖੜੇ ਆ। ਅਸੀਂ ਕਿਤੇ ਖੜੇ ਹੁੰਦੇ ਇਤਰਾਜ਼ ਨਹੀਂ ਕੀਤਾ, ਇਹ ਵੀ ਖੜੇ ਹੋਣ ਸਾਨੂੰ। ਅਸੀਂ ਇਹਨਾਂ ਨੂੰ ਇਹ ਕਿਹਾ ਵੀ ਕੈਂਡੀਡੇਟ ਜਿਹੜਾ ਹੈ ਜਾ ਕੇ ਹੁਣ ਤੁਸੀਂ ਹਰੇਕ ਨੂੰ ਜਾ ਕੇ ਅੰਦਰ ਜਾ ਕੇ, ਉਹ ਵੀ ਜਿੱਥੇ ਵੋਟ ਪੋਲ ਹੋਣੀ ਉੱਥੇ ਜਾ ਕੇ ਨਹੀਂ ਕੁਝ ਕਹਿੰਦੇ।
ਸ਼ੁਰੂਆਤ ਤੋਂ ਸਾਰੇ ਹੀ ਖੜੇ ਆ ਆਪੋਜ਼ਿਟ।
ਕਿ ਜਿਹੜਾ ਕੈਂਡੀਡੇਟ ਜਿਹੜੇ ਐਮਐਲਏ ਸਾਹਿਬ ਅੰਦਰ ਜਾ ਰਹੇ ਆ ਬਾਰ-ਬਾਰ, ਲੇਕਿਨ ਐਮਐਲਏ ਸਾਹਿਬ ਦੇ ਆਰੋਪ ਲੱਗ ਰਹੇ ਕਿ ਐਮਐਲਏ ਸਾਹਿਬ ਦੁਬਾਰਾ ਦੁਬਾਰਾ ਅੰਦਰ ਜਾ ਰਹੇ।
ਕੈਂਡੀਡੇਟ ਕੈਂਡੀਡੇਟ ਜਾ ਸਕਦਾ ਅੰਦਰ, ਕੈਂਡੀਡੇਟ ਜਾ ਸਕਦਾ। ਹਾਂਜੀ, ਨਹੀਂ, ਇਹੋ ਜੀ ਕੋਈ ਗੱਲ ਨਹੀਂ ਹੈਗੀ, ਕੋਈ ਐਸਾ ਇਸ਼ੂ ਕੋਈ ਨਹੀਂ।